ਕੀ ਲਿਖਿਆ, ਲਿਖਣ ਦੀ ਗੱਲ ਕਰੀਏ, ਜੇ ਲਿਖਤਾਂ ਕਿਤੇ ਲਿਖੀਆਂ ਹੁੰਦੀਆਂ ਨੇ ਤਾਂ ਲਿਖਤਾਂ ਦੇ ਵਿੱਚ ਕੋਈ ਫਰਕ ਹੁੰਦਾ ਹੈ, ਲਿਖਤ ਦਾ ਮੁੱਲ ਹੁੰਦਾ। ਔਰ ਕੀ ਕੀ ਲਿਖਿਆ ਇੱਥੇ, ਗਗਨ ਪ੍ਰਧਾਨ ਜੀ ਖੜੇ ਨੇ, ਗਊਸ਼ਾਲਾ ਦੇ ਅੰਦਰ ਲਿਖਿਆ। ਹਾਂਜੀ ਪ੍ਰਧਾਨ ਜੀ, ਕੀ ਮਤਲਬ ਹੈ ਇਹਨਾਂ ਦਾ?
ਦਾ ਮਤਲਬ ਵੀ ਜੇ कोई धनवान है, अगर आप धनवान हैं तो आप गौ माता के लिए चारा दे या गौशाला खोलें। अगर आप पुलिस अधिकारी हैं तो कत्ल खाने के लिए जा रही गौवंश की रक्षा करें। अगर आप वकील हैं तो गौ रक्षा का मुकदमा लड़िए। अगर आप डॉक्टर हैं तो गौ माता के दूध, दही, घी, गोबर और गौमूत्र के उपयोग हेतु जन सामान्य को प्रेरित करें। अगर आप पशु चिकित्सक हैं तो बीमार गौ माता का इलाज करें। अगर आप शिक्षक हैं तो विद्यार्थियों को गौ माता का महत्व बताएं। अगर आप किसान हैं तो गोबर से निर्मित केंद्रीय खेती करें और अमृत अन्न उगाएं। अगर आप राजनेता हैं तो गौवंश हत्याबंदी का नियम बनाएं। अगर आप पत्रकार हैं तो गौ माता के लाभ को समाज तक पहुंचाएं। अगर आप जन सामान्य हैं तो गौ माता के दूध, दही एवं घी का उपयोग करें और गौ माता की रक्षा के लिए मदद अवश्य करें।
ਇਹ ਦੱਸਿਆ ਵਾ ਕਿ ਗਊ ਵਾਸਤੇ, ਜੇ ਗਊ ਦੀ ਤੁਸੀਂ ਸੇਵਾ ਕਰਦੇ ਹੋ, ਜੇ ਗਊ ਨੂੰ ਤੁਸੀਂ ਠੀਕ ਕਰਦੇ ਹੋ, ਜੇ ਗਊ ਦਾ ਤੁਸੀਂ ਵਧੀਆ ਪ੍ਰਚਾਰ ਕਰਦੇ ਹੋ, ਜੇ ਗਊ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਹੋ, ਜਿਹੜੇ ਜਿਹੜੇ ਵੀ ਕਿੱਤੇ ਨਾਲ ਤੁਸੀਂ ਜੁੜੇ ਹੋ, ਤਾਂ ਜੇ ਗਊ ਦੀ ਉਸੇ ਤਰ੍ਹਾਂ ਦੇ ਤੁਸੀਂ ਆਪਣੇ ਕਿੱਤੇ ਨੂੰ ਇੱਕ ਵਾਰ ਕਿਤੇ ਗਊ ਮਾਤਾ ਵਾਸਤੇ ਕਰਦੇ ਹੋ, ਤਾਂ ਤੁਹਾਨੂੰ ਜਿਹੜਾ ਕਿਤੇ ਨਾ ਕਿਤੇ ਫਲ ਪ੍ਰਾਪਤ ਹੁੰਦਾ ਹੈ। ਔਰ ਇਹੋ ਜਿਹੀਆਂ ਲਿਖਤਾਂ ਬਹੁਤ ਸਾਰੀਆਂ ਜਗ੍ਹਾ ਤੇ ਲਿਖੀਆਂ ਮਿਲਦੀਆਂ ਨੇ, ਲੇਕਿਨ ਇਹ ਲਿਖਤ ਜਿਹੜੀ ਹੈ ਪੜ੍ਹ ਕੇ ਜੋ ਮਨ ਹੈ ਉਹ ਜ਼ਰੂਰ ਕੀਤਾ ਵੀ ਇੱਕ ਵਾਰ ਦੁਨੀਆ ਸਾਹਮਣੇ ਰੱਖਿਆ ਜਾਵੇ ਕਿ ਵਿਚਾਰ ਬਹੁਤ ਸੋਹਣੇ ਨੇ। ਕਈ ਵਾਰ ਬਹੁਤ ਜਗ੍ਹਾ ਤੇ ਲਿਖੇ ਹੁੰਦੇ ਆ ਵਿਚਾਰ, ਰੁਕਣਾ ਚਾਹੀਦਾ, ਉਹ ਵਿਚਾਰ ਵੇਖਣੇ ਚਾਹੀਦੇ ਆ ਕੀ ਆ ਔਰ ਉਹਨਾਂ ਦਾ ਮਤਲਬ ਜੋ ਹੈ ਉਹ ਸਮਝਣਾ ਚਾਹੀਦਾ। ਅਗਲੀਆਂ ਤਸਵੀਰਾਂ ਤੁਹਾਡੀਆਂ ਗਊਸ਼ਾਲਾ ਦੀਆਂ ਸਾਂਝੀਆਂ ਕਰਦੇ ਆ ਤੁਹਾਡੇ ਨਾਲ। ਗਊਆਂ ਦੀ ਗੱਲ ਕਰੀਏ ਤਾਂ ਅੱਜ ਇਹ ਗਊਆਂ ਕਿੰਨੀਆਂ ਬੱਝੀਆਂ ਹੋਈਆਂ ਨੇ, ਵੇਖ ਸਕਦੇ ਹੋ ਕਿ ਇਹਨਾਂ ਗਊਆਂ ਦੀ ਜੋ ਹੈ ਦੇਖ ਰੇਖ ਕੌਣ ਕਰ ਰਿਹਾ ਹੈ। ਔਰ ਇਹ ਜੋ ਗਊਆਂ ਨੇ, ਇਹ ਦੀਨਾ ਨਗਰ ਦੀ ਗਊਸ਼ਾਲਾ ਦੇ ਵਿੱਚ ਖੜੇ ਆ ਔਰ ਲਗਭਗ 50-100 ਦੇ ਵਿੱਚ ਵਿੱਚ ਗਊਆਂ ਹੋਣਗੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਤਸਵੀਰਾਂ ਵਿਖਾਈਆਂ ਜਾਣ ਔਰ ਦੂਸਰੀ ਤਰਫ ਵੀ ਗਊਆਂ ਵਿਖਾਉਂਦੇ ਆ, ਕਿੰਨੀਆਂ ਗਊਆਂ ਨੇ। ਜੇ ਇਹੀ ਗਊਸ਼ਾਲਾ ਦੀਨਾ ਨਗਰ ਦੇ ਵਿੱਚ ਨਾ ਹੋਵੇ ਤਾਂ ਫਿਰ ਇਹ ਦੀਨਾ ਨਗਰ ਦੀਆਂ ਸੜਕਾਂ ਦੇ ਹਾਲਾਤ ਕਿਵੇਂ ਹੋਣਗੇ? ਜਿਵੇਂ ਪਠਾਨਕੋਟ ਦੇ ਨੇ, ਜਿਵੇਂ ਹਿਮਾਚਲ ਦੇ ਨੇ, ਕਿ ਸੜਕਾਂ ਜੋ ਹੈ ਉਹ ਗਊਆਂ ਨਾਲ ਭਰੀਆਂ ਹੋਈਆਂ ਨੇ। ਔਰ ਜੇ ਦੀਨਾ ਨਗਰ ਦੀ ਗੱਲ ਕਰੀਏ ਤਾਂ ਗਊਸ਼ਾਲਾ ਜੋ ਦੀਨਾ ਨਗਰ ਦੀ ਹੈ, ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗਊਆਂ ਜੋ ਆ ਬੱਝੀਆਂ ਹੋਈਆਂ ਨੇ ਔਰ ਪ੍ਰੋਪਰ ਇਹਨਾਂ ਦੀਆਂ ਖੁਰਲੀਆਂ ਬਣੀਆਂ ਹੋਈਆਂ ਨੇ ਔਰ ਪ੍ਰੋਪਰ ਸ਼ੈੱਡਾਂ ਪਈਆਂ ਹੋਈਆਂ ਨੇ। ਔਰ ਦੀਨਾਨਗਰ ਸ਼ਹਿਰ ਵਾਸੀਆਂ ਦੀ ਗੱਲ ਕਰੀਏ ਤੇ ਸੇਵਾ ਭਾਵਨਾ ਦੇ ਵਿੱਚ ਦੀਨਾਨਗਰ ਸ਼ਹਿਰ ਜਿਹੜਾ ਹੈ ਇਹ ਬਹੁਤ ਐਡਵਾਂਸ ਚੱਲਦਾ ਹੈ। ਤੇ ਇੱਥੇ ਉਹ ਵੀ ਭਾਈ ਸਾਹਿਬ ਖੜੇ ਨੇ ਜਿਹੜੇ ਬਹੁਤ ਸਾਰੀ ਮਿਹਨਤ ਕਰਦੇ ਨੇ, ਦਿਨ ਰਾਤ ਇਸ ਗਊਸ਼ਾਲਾ ਦੇ ਵਿੱਚ ਰਹਿੰਦੇ ਨੇ। ਔਰ ਗੱਲ ਕਰੀਏ ਤਾਂ ਇਹ ਤਸਵੀਰਾਂ ਜਿਹੜੀਆਂ ਇੱਥੇ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਈ ਸਾਹਿਬ, ਥੋੜੀ ਜਿਹੀ ਉੱਚੀ ਬੋਲ ਕੇ ਗੱਲ ਦੱਸਣੀ ਹੈ, ਜੋ ਵੀ ਅਸੀਂ ਤੁਹਾਡੇ ਕੋਲ ਇੱਥੋਂ ਦਾ ਵਾਕਿਆ ਲਵਾਂਗੇ ਉਹ ਪ੍ਰੋਪਰ ਸਾਨੂੰ ਡਿਟੇਲ 'ਚ ਦੱਸਣਾ ਹੈ। ਇੱਥੇ ਕਿੰਨੀਆਂ ਗਊਆਂ ਲਗਭਗ?
ਸਾਡੇ ਇਸ ਗਊਸ਼ਾਲਾ ਵਿੱਚ ਗਊਆਂ, ਵੱਛੀਆਂ, ਬਛੜੇ ਪਾ ਕੇ 65 ਹੈਗੇ ਜੀ।
65 ਗਊਆਂ ਵਛੜੇ, ਜੋ ਕਈ ਦੁਧਾਰੂ ਵੀ ਆ ਗਊਆਂ, ਕਈ ਦੁਧਾਰੂ ਨਹੀਂ ਵੀ ਹੈਗੀਆਂ।
ਹਾਂਜੀ, ਦੁੱਧ ਵਾਲੀਆਂ ਸਾਡੇ ਕੋਲ ਦੋ ਤਿੰਨ ਹੀ ਹੈਗੀਆਂ ਜੀ, ਬਾਕੀ ਜ਼ਿਆਦਾ ਜਿਹੜੀ ਹੈਗੀਆਂ ਸਾਰੀਆਂ ਸੇਵਾ ਵਾਲੀਆਂ ਹੀ ਆ।
ਤੇ ਇਹ ਕਿੱਥੋਂ ਆਉਂਦੀਆਂ ਇੰਨੀਆਂ ਗਊਆਂ ਤੁਸੀਂ ਲੈਂਦੇ ਹੋ? ਜੇ ਲੋਕ ਛੱਡ ਕੇ ਜਾਂਦੇ ਆ ਜਾਂ ਅਵਾਰਾ ਵਾਲੀਆਂ ਵੀ ਫੜਦੇ ਹੋ?
ਲੋਕ ਵੀ ਛੱਡ ਜਾਂਦੇ ਆ ਤੇ ਜਿਹੜੀ ਬਾਹਰ ਸ਼ਹਿਰਾਂ ਵਿੱਚ ਫਿਰਦੇ ਆ, ਉਹਨਾਂ ਵਿੱਚ ਵੀ ਆਪਣੇ ਬਜਟ ਨੂੰ ਦੇਖ ਕੇ ਇੱਕ ਇੱਕ ਦੋ ਦੋ ਕਰਕੇ ਬਾਹਰੋਂ ਵੀ ਫੜ ਕੇ ਗਊਸ਼ਾਲਾ ਵਿੱਚ ਲੈ ਆਉਂਦੇ ਆ। ਤੇ ਜਦੋਂ ਲੋਕ ਵੀ ਛੱਡ ਜਾਂਦੇ, ਲੋਕ ਉਹ ਗਊਆਂ ਛੱਡ ਕੇ ਜਾਂਦੇ ਆ ਜਿਹੜੇ ਵੀ ਦੁੱਧ ਦੇਣਾ ਬੰਦ ਕਰ ਦਿੰਦੇ ਆ ਜਾਂ ਲੋਕਾਂ ਦੀ ਜਿਹੜੀ ਨਾ ਉਮੀਦੀ ਹੋ ਜਾਂਦੀ ਉਹਨਾਂ ਦੇ ਘਰ ਵਿੱਚ, ਤੇ ਫਿਰ ਗਊਸ਼ਾਲਾ ਵਿੱਚ ਛੱਡ ਜਾਂਦੇ ਆ। ਉਹਨਾਂ ਕੋਲ ਫਿਰ ਅਸੀਂ ਇੱਕ ਦਿਨ ਦਾ ਜਿਹੜੇ ਗਊਸ਼ਾਲਾ ਦੀ ਸੇਵਾ ਦਾ ਜਿਹੜਾ ਹੈਗਾ, ਉਹਨਾਂ ਕੋਲ ਚਾਰਜ ਲੈਂਦੇ ਆ ਅਸੀਂ।
ਅੱਛਾ, ਇਹਦੀ ਕੋਈ ਰਸੀਦ ਵਗੈਰਾ ਵੀ ਕੱਟੀ ਜਾਂਦੀ ਆ, ਪਰਚੀ ਕੱਟੀ ਜਾਂਦੀ ਹੈ ਜਿਹਦੇ ਕੋਲ ਚਾਰਜ ਲੈਂਦੇ ਆ ਗਊ ਛੱਡਣ ਦਾ ਇੱਥੇ?
ਹਾਂਜੀ ਜੀ, ਜਿਹੜਾ ਵੀ ਸਾਡੇ ਕੋਲ ਕੋਈ ਦਾਨ ਦੇ ਕੇ ਜਾਂਦਾ ਤੇ ਉਹਨੂੰ ਪਰਚੀ ਕੱਟ ਕੇ ਦਿੰਦੇ ਆ ਸੇਵਾ ਦੀ, ਜੇ ਕੋਈ ਗਾਈ ਛੱਡ ਕੇ ਜਾਏ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਦਾਨ ਦਿੰਦਾ ਆ। ਜੇ ਕੋਈ ਪਰਚੀ ਨਹੀਂ ਵੀ ਲੈਂਦਾ ਤਾਂ ਉਹਨੂੰ ਗੁਪਤ ਦਾਨ ਦੀ ਪਰਚੀ ਕੱਟ ਕੇ ਦਿੱਤੀ ਜਾਂਦੀ ਹੈ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਕਾਰਜ ਦੇ ਵਿੱਚ, ਇਸ ਸੇਵਾ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਤੇ ਸਾਡੀ ਜੀ ਗਊਸ਼ਾਲਾ ਨੂੰ 13 ਸਾਲ ਹੋ ਗਿਆ ਤਕਰੀਬਨ ਖੁੱਲ੍ਹੇ। 2010 ਚ ਗਊਸ਼ਾਲਾ ਸ਼ੁਰੂ ਹੋਈ ਸੀ, 14ਵਾਂ ਸਾਲ ਚੱਲੇ ਦਾ।
ਅੱਛਾ, 14 ਸਾਲ। ਤੇ ਇੱਥੇ ਪਹਿਲਾਂ ਹੋਰ ਵੀ ਕਈ ਇੱਥੇ ਸੇਵਾਦਾਰ ਬਦਲਦੇ ਗਏ ਆ ਕਿ ਜਾਂ ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਰਹੀ ਹੈ?
ਪਹਿਲੇ ਦਿਨ ਤੋਂ ਹੀ ਮੈਂ ਗਊਸ਼ਾਲਾ ਦੇ ਨਾਲ ਆ, ਜਿਹੜੇ ਸੇਵਾਦਾਰ ਕਾਰਜਕਰਤਾ ਨਾਲ ਜੁੜੇ ਸੀ। ਸਮੇਂ-ਸਮੇਂ ਦੇ ਮੁਤਾਬਕ ਆਪਣੇ ਘਰੇਲੂ ਮੁਸ਼ਕਲਾਂ ਦੇ ਕਰਕੇ ਜਿੰਨਾ ਜਿੰਨਾ ਸਮਾਂ ਈਸ਼ਵਰ ਨੇ ਲਿਖਿਆ ਸੀ, ਉਹਨਾਂ ਨੇ ਸੇਵਾ ਦਿੱਤੀ ਆ। ਜਿੰਨੀ ਜਿਹਦੀ ਜਿੰਨੀ ਜਿੰਨੀ ਸੇਵਾ ਲੈਣੀ ਈਸ਼ਵਰ ਨੇ ਲੈ ਲਈ, ਤੇ ਬਾਕੀ ਫਿਰ ਜਿਹੜੇ ਕਿਤੇ ਨਾ ਕਿਤੇ ਹੋਰ ਐਡਜਸਟ ਹੋ ਗਏ, ਪਰ ਈਸ਼ਵਰ ਨੇ ਮੇਰੀ ਕੋਈ ਜ਼ਿਆਦਾ ਸੇਵਾ ਲਿਖੀ ਹੋਏਗੀ, ਇਸ ਕਰਕੇ ਮੈਂ ਹਜੇ ਤੱਕ ਇੱਥੇ ਟਿਕਿਆ।
ਤੇ ਜੇ ਗਊਆਂ ਦੀ ਗੱਲ ਕਰੀਏ ਕਿ ਜਦੋਂ ਅਵਾਰਾ ਗਊਆਂ ਸ਼ਹਿਰ ਦੇ ਵਿੱਚ ਫਿਰਦੀਆਂ ਤਾਂ ਕਿਤੇ ਨਾ ਕਿਤੇ ਆਵਾਜ਼ਾਂ ਨਿਕਲਦੀਆਂ ਨੇ ਵੀ ਗਊਆਂ ਬਹੁਤ ਹੋ ਗਈਆਂ ਅਵਾਰਾ, ਫਿਰ ਤੁਹਾਡੇ ਦਿਲ ਦੇ ਵਿੱਚ ਕੀ ਉਸ ਵੇਲੇ ਬੀਤਦੀ ਹੈ, ਤੁਹਾਨੂੰ ਕੀ ਆਵਾਜ਼ ਆਉਂਦੀ ਹੈ?
ਦੁੱਖ ਤੇ ਬਹੁਤ ਹੁੰਦਾ ਜੀ ਜਦੋਂ ਬੇਸਹਾਰਾ ਗਊ ਸੜਕ ਦੇ ਉੱਤੇ ਫਿਰਦੀ ਆ, ਕਿਉਂਕਿ ਇਹ ਦੇਸ਼ ਦੇ ਵਿੱਚ ਗਊ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਆ। ਮਜਬੂਰੀ ਸਾਡੀ ਇਹ ਹੁੰਦੀ ਹੈ ਵੀ ਸਾਡੀ ਪਹਿਲ ਆਇਆ ਵੀ ਜਿਹੜੀਆਂ ਅਸੀਂ ਗਊਆਂ ਆਪਣੀ ਗਊਸ਼ਾਲਾ ਦੇ ਵਿੱਚ ਰੱਖੀਆਂ ਤੇ ਬੰਨ੍ਹ ਕੇ, ਪਹਿਲੇ ਉਹਨਾਂ ਦੀ ਰੋਜੀ ਰੋਟੀ ਦਾ ਵਧੀਆ ਪ੍ਰਬੰਧ ਕੀਤਾ ਜਾਏ। ਜੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਫੜ ਕੇ ਗਊਸ਼ਾਲਾ ਦੇ ਅੰਦਰ ਗਊਆਂ ਲੈ ਆਈਏ ਤਾਂ ਸਾਡੇ ਕੋਲ ਵੀ ਭੁੱਖੀਆਂ ਮਰਨ ਤੋਂ ਪਾਪ ਅਸੀਂ ਵੀ ਨਹੀਂ ਲਿਆ ਜਾ ਸਕਦੇ। ਜਿਹੜੀਆਂ ਬਾਹਰ ਬੇਸਹਾਰਾ ਫਿਰਦੀਆਂ, ਉਹਦਾ ਪਾਪ ਜਿਹੜਾ ਹੈਗਾ ਪੂਰੇ ਸਮਾਜ ਦੇ ਸਿਰ ਤੇ ਹੁੰਦਾ ਆ। ਸਾਡੀ ਗਊਸ਼ਾਲਾ ਦੇ ਅੰਦਰ ਕੋਈ ਵਿਵਸਥਾ ਦੀ ਕਮੀ ਰਹੇਗੀ ਤੇ ਉਹ ਜਿਹੜੀ ਹੈਗੀ ਆ ਪਾਪ ਦੇ ਭਾਗੀਦਾਰੀ ਜ਼ਿਆਦਾ ਜਿਹੜੇ ਹੈਗੇ ਉਹ ਅਸੀਂ ਹੋਵਾਂਗੇ।
ਤੇ ਇਹ ਜੋ ਗਊਆਂ ਇੱਥੇ ਆਉਂਦੀਆਂ ਜਾਂ ਇੱਥੇ ਸੇਵਾ ਵਾ, ਇਹ ਦੀਨਾ ਨਗਰ ਸਮਾਜ ਜਿਹੜਾ ਇਹ ਇੱਥੋਂ ਦਾ, ਜਿੰਨੇ ਵੀ ਲੋਕ ਦੀਨਾ ਨਗਰ ਦੇ ਜੋ ਗਊਆਂ ਨੂੰ ਪਿਆਰ ਕਰਦੇ ਨੇ ਜਾਂ ਕਿਸੇ ਵੀ ਧਰਮ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇੱਕ ਸ਼ਰਧਾ ਹੁੰਦੀ ਆ ਕਿ ਚਲੋ ਸੇਵਾ ਭਾਵਨਾ ਜਿਹੜੀ ਆ ਉੱਥੇ ਜਾ ਕੇ ਦਿੱਤੀ ਜਾਵੇ, ਉੱਥੇ ਜਾ ਕੇ ਸ਼ਰਧਾ ਦੀ ਕੋਈ ਚੀਜ਼ ਜਿਹੜੀ ਆ ਉਹ ਚੜ੍ਹਾਈ ਜਾਵੇ, ਇਸ ਤਰ੍ਹਾਂ ਹਰ ਇੱਕ ਕਮਿਊਨਿਟੀ ਦੇ ਲੋਕ ਆਉਂਦੇ ਹੋਣਗੇ।
ਗੱਲ ਧਰਮ ਦੀ ਹੈ ਤੇ ਹਿੰਦੂ ਔਰ ਸਿੱਖ ਧਰਮ ਦੇ ਹੀ ਲੋਕ ਜਿਹੜੇ ਹੈਗੇ ਆ, ਜਿਹੜੇ ਗਊਆਂ ਦੀ ਸੇਵਾ ਕਰਦੇ ਆ, ਔਰ ਉਹਨਾਂ ਦੇ ਵਿੱਚ ਇਹ ਆਂਦੇ ਆ ਦੂਸਰੇ ਧਰਮ ਦੇ ਵਿੱਚ ਤੇ ਗਊਆਂ ਨੂੰ ਜਿਹੜਾ ਹੈਗਾ ਨਾ ਮਾਂ ਦਾ ਜਾਂ ਆਦਰ ਸਤਿਕਾਰ ਦਾ ਦਰਜਾ ਦਿੱਤਾ ਨਹੀਂ ਗਿਆ। ਉਹਦੇ ਵਾਸਤੇ ਦੁੱਧ ਵਾਲਾ ਪਸ਼ੂ ਆ, ਤੇ ਖਾਸ ਕਰਕੇ ਜਿਹੜਾ ਸਾਡਾ ਸਨਾਤਨੀ ਪਰਿਵਾਰ ਆ, ਜਿਹੜੇ ਸਨਾਤਨ ਨੂੰ ਮੰਨਣ ਵਾਲੇ ਆ, ਉਹੀ ਜ਼ਿਆਦਾਤਰ ਗਊਆਂ ਦੀ ਸੇਵਾ ਕਰਦੇ ਆ। ਬਾਕੀ ਹੋਰ ਕਿਸੇ ਦੂਸਰੇ ਧਰਮ ਦਾ ਗਊਆਂ ਦੀ ਸੇਵਾ ਵਿੱਚ ਕੋਈ ਹੱਥ ਨਹੀਂ ਹੈਗਾ।
ਹੁਣ ਕਿੰਨੇ ਕੁ ਇੱਥੇ ਜੀ ਤੁਹਾਡੇ ਨਾਲ ਕੰਮ ਕਰਦੇ ਆ ਜਿਹੜੇ ਸ਼ਹਿਰ ਦੇ ਵਿੱਚੋਂ ਸਾਰੇ ਪੇ ਵਾਲੇ ਆ, ਤਨਖਾਹ ਵਾਲੇ ਆ ਜਾਂ ਆਪਣੇ ਸੇਵਾ ਕਰਨ ਵੀ ਲੋਕ ਆਉਂਦੇ ਆ?
ਸਾਡੇ ਕੋਲ ਪਰਮਾਨੈਂਟ ਤੇ ਪੇਡ ਵਰਕਰ ਇੱਥੇ ਕੋਈ ਨਹੀਂ ਹੈਗਾ, ਸਾਰੇ ਸ਼ਿਫਟਾਂ 'ਚ ਕੰਮ ਕਰਨ ਵਾਲੇ ਆ। ਕੋਈ ਸਵੇਰੇ 2-3 ਘੰਟੇ ਪੱਠੇ ਪਵਾਉਣ ਚੱਲ ਜਾਂਦਾ, ਕੋਈ ਸ਼ਾਮ ਨੂੰ ਆਉਂਦਾ ਆ। ਪਰਮਾਨੈਂਟ ਬੰਦਾ ਸਾਡੇ ਕੋਲ ਇਸ ਕਰਕੇ ਨਹੀਂ, ਸਾਡੀ ਪਹਿਲੀ ਸ਼ਰਤ ਇਹ ਹੁੰਦੀ ਹੈ ਵੀ ਜਿੰਨੇ ਸਾਡੀ ਗਊਸ਼ਾਲਾ 'ਚ ਸੇਵਾ ਕਰਨੀ ਆ ਜਾਂ ਪੇਡ ਵਰਕਰ ਆ, ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਕਰਦਾ ਹੋਏ। ਇਸ ਕਰਕੇ ਸਾਨੂੰ ਮੁਸ਼ਕਲ ਆਉਂਦੀ ਹੈ ਪੱਕਾ ਬੰਦਾ ਲੱਭਣ ਦੇ ਉੱਤੇ। ਬਾਕੀ ਸਾਡੇ ਸ਼ਹਿਰ ਵਾਲਿਆਂ ਦੀ ਬਹੁਤ ਹੀ ਮੈਂ ਉਹਨਾਂ ਦੀ ਦਿਲੋਂ ਪ੍ਰਸ਼ੰਸਾ ਕਰਨਾ ਵੀ ਸ਼ਹਿਰ ਦੇ ਸਹਿਯੋਗ ਦੇ ਨਾਲ ਹੀ ਇਹ ਗਊਸ਼ਾਲਾ ਚੱਲੀ ਦੀ ਆ। ਔਰ 65 ਗਊਆਂ ਦਾ ਔਰ ਬਛੜਿਆਂ ਦਾ ਜਿਹੜਾ ਹੈਗਾ ਲਗਭਗ 100 ਰੁਪਏ ਦੇ ਹਿਸਾਬ ਨਾਲ ਵੀ ਦੇਖ ਲਈਏ, 6500 ਰੁਪਏ ਰੋਜ਼ ਦਾ ਖਰਚਾ ਆ। ਤੇ ਕਿਸੇ ਨਾ ਕਿਸੇ ਤਰੀਕੇ ਚਲੋ ਪਰਮਾਤਮਾ ਜਿਹੜਾ ਹੈਗਾ ਖਰਚਾ ਪੂਰਾ ਕਰ ਦਿੰਦਾ ਸਮਾਜ ਦੇ ਸਹਿਯੋਗ ਦੇ ਨਾਲ।
ਔਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਕਾਰੋਬਾਰ ਖੋਲ੍ਹੇ ਆ, 14 ਸਾਲ ਜ਼ਿੰਦਗੀ ਆਪਣੀ ਇੱਕ ਗਊਸ਼ਾਲਾ ਦੇ ਨਾਮ ਲਗਾ ਦੇਣੀ। ਇਹ ਕਿਤੇ ਨਾ ਕਿਤੇ ਕੀ ਵੇਖਦੇ ਹੋ ਤੁਸੀਂ, ਲੋਕਾਂ ਵਾਂਗ ਤੁਹਾਡੇ ਨਹੀਂ ਮਨ ਚ ਆਉਂਦਾ ਕਿ ਮੈਂ ਵੀ ਕੋਈ ਕਾਰੋਬਾਰ ਸਿੱਖਿਆ ਹੁੰਦਾ, ਕੋਈ ਕੰਮ ਕਰਦਾ, ਜਾਂ ਇੱਥੇ ਹੀ ਇੱਕ ਗਊਸ਼ਾਲਾ ਦੇ ਵਿੱਚ ਹੀ ਸੇਵਾ ਕਰ?
ਜੀ, ਮੇਰੇ ਮਨ ਵਿੱਚ ਕਦੀ ਕੋਈ ਇਸ ਤਰ੍ਹਾਂ ਦਾ ਸਵਾਲ ਨਹੀਂ ਆਉਂਦਾ, ਕਿਉਂਕਿ ਸ਼ੁਰੂ ਤੋਂ ਮੇਰੇ ਮਨ ਵਿੱਚ ਆਪਣੇ ਸਨਾਤਨ ਔਰ ਹਿੰਦੂਤਵ ਦੇ ਪ੍ਰਤੀ ਪ੍ਰੇਮ ਰਿਹਾ ਹੈ। ਮੈਂ ਚਾਹੁੰਦਾ ਵੀ ਆਪਣੇ ਸਨਾਤਨ ਦੀ, ਆਪਣੇ ਸਮਾਜ ਦੀ, ਧਰਮ ਦੀ ਸੇਵਾ ਕਰਾਂ, ਤੇ ਇਸ ਕਰਕੇ ਮੈਨੂੰ ਤਾਂ ਕਦੀ ਇਸ ਚੀਜ਼ ਦਾ ਕੋਈ ਮਲਾਲ ਨਹੀਂ ਰਿਹਾ। ਹਾਂ, ਇਹ ਜ਼ਰੂਰ ਸਾਡੇ ਸ਼ਾਸਤਰਾਂ 'ਚ ਲਿਖਿਆ ਵੀ ਧਰਮੋ ਰਕਸ਼ਤੀ ਰਕਸ਼ਿਤਾ, ਜਿਹੜਾ ਧਰਮ ਦੀ ਰੱਖਿਆ ਕਰਦਾ ਆ ਤਾਂ ਧਰਮ ਉਹਦੀ ਰੱਖਿਆ ਕਰਦਾ। ਮੈਂ ਗਊਆਂ ਦੀ ਸੇਵਾ ਕਰੇ ਕਰਨਾ ਤਾਂ ਗਊ ਮੇਰਾ ਪਾਲਣ ਪੋਸ਼ਣ ਕਰੇ ਕਰਦੀ ਹੈ।
ਤੇ ਰੋਟੀ ਪਾਣੀ ਚੱਲ ਰਿਹਾ, ਬੱਚੇ ਪੜ੍ਹਾਈ ਕਰ ਰਹੇ ਆ ਆਪਣੇ?
ਬੱਚੇ ਸਰਕਾਰੀ ਸਕੂਲ ਪੜ੍ਹਨੇ ਪਾਏ ਆ ਜੀ।
ਸਰਕਾਰੀ ਸਕੂਲ 'ਚ ਪੜ੍ਹਦੇ ਆ?
ਹਾਂਜੀ।
ਤੇ ਗੱਲ ਕਰੀਏ ਤਾਂ ਜੇ ਤੁਸੀਂ ਗਊਸ਼ਾਲਾ ਜਿਹੜੀਆਂ ਅਵਾਰਾ ਫਿਰਦੀਆਂ ਨੇ, ਜੇ ਤੁਸੀਂ ਲੈ ਆਉਂਦੇ ਹੋ ਤੇ ਜ਼ਿਆਦਾਤਰ ਸਿਰਫ ਇਹੀ ਗੱਲ ਦੁਬਾਰਾ ਰਿਪੀਟ ਕਰਦੇ ਆ ਕਿ ਪੱਠਾ ਦੱਥਾ ਵੇਖ ਕੇ ਹੀ ਅਵਾਰਾ ਗਊ ਅੰਦਰ ਲਿਆਂਦੀ ਜਾਂਦੀ ਹੈ। ਜੇ ਪੱਠੇ ਨਾ ਹੋਣ ਤੇ ਕੀ ਕਰਨੀ ਲਿਆ ਕੇ ਅੰਦਰ?
ਆਪਣੇ ਬਜਟ ਨੂੰ ਤੇ ਆਪਣੀ ਗਊਸ਼ਾਲਾ ਦੇ ਹਾਲਾਤਾਂ ਨੂੰ ਦੇਖ ਕੇ ਹੀ ਬਾਹਰੋਂ ਗਊਆਂ ਨੂੰ ਅੰਦਰ ਲੈ ਕੇ ਆਉਂਦੇ ਆ। ਇਸ ਤਰ੍ਹਾਂ ਨਹੀਂ, ਕਿਉਂਕਿ ਸਰਕਾਰ ਵੱਲੋਂ ਸਾਨੂੰ ਪਰਮਾਨੈਂਟ ਜਿੱਦਾਂ ਸਰਕਾਰੀ ਗਊਸ਼ਾਲਾਵਾਂ ਹੈਗੀਆਂ ਨਾ, ਉਹਨਾਂ ਵਿੱਚ ਸਰਕਾਰ ਨੇ ਪਰ ਗਿਣਤੀ ਦੇ ਹਿਸਾਬ ਦੇ ਨਾਲ ਇੱਕ ਗਊ ਜਾਂ ਬਛੜੇ ਦੇ ਹਿਸਾਬ ਨਾਲ ਕੋਈ 70, 75, 80 ਰੁਪਏ ਦੇ ਹਿਸਾਬ ਨਾਲ ਡੇਲੀ ਖੁਰਾਕ ਲਗਾਈ ਹੁੰਦੀ ਹੈ। ਸਾਨੂੰ ਇਸ ਤਰ੍ਹਾਂ ਦਾ ਸਹਿਯੋਗ ਜਿਹੜਾ ਸਰਕਾਰ ਵੱਲੋਂ ਇੱਕ ਪੈਸੇ ਦਾ ਨਹੀਂ ਹੈਗਾ, ਔਰ ਜਿੰਨਾ ਵੀ ਚਾਰਾ, ਤੂੜੀ ਵਗੈਰਾ ਵਿਵਸਥਾ ਜਿੰਨੀ ਵੀ ਹੈਗੀ, ਉਹ ਸਾਰੀ ਸਮਾਜ ਦੇ ਦਾਨ ਦੇ ਉੱਤੇ ਹੀ ਚੱਲਦੀ ਹੈ।
ਅੱਛਾ, ਸਾਰਾ ਕੁਝ ਜਿਹੜਾ ਇਹ ਲੋਕ ਜਿੰਨਾ ਵੀ ਡੋਨੇਟ ਕਰਦੇ ਨੇ, ਉਹਦੇ ਨਾਲ ਹੀ ਇਹ ਗਊਸ਼ਾਲਾ ਚੱਲ ਰਹੀ ਆ। ਔਰ ਕੀ ਕਹਿਣਾ ਚਾਹੋਗੇ ਉਹਨਾਂ ਦੀਨਾਨਗਰ ਵਾਸੀਆਂ ਦਾ, ਉਹਨਾਂ ਸਹਿਯੋਗੀਆਂ ਦਾ, ਉਹਨਾਂ ਬਾਰੇ ਕੋਈ ਚਾਰ ਲਫ਼ਜ਼ ਜਿਹੜੇ ਬਿਲਕੁਲ ਤਤਪਰ ਰਹਿੰਦੇ ਨੇ ਕਿ ਅਸੀਂ ਜੋ ਹੈ ਗਊਸ਼ਾਲਾ ਵਿੱਚ ਸਮੇਂ ਤੋਂ ਸਮੇਂ ਪਹੁੰਚੀਏ, ਜਾ ਕੇ ਦਸਵੰਧ ਪਹੁੰਚਾਈਏ?
ਦੇਖੋ ਜੀ, ਰਾਮਚਰਿਤ ਮਾਨਸ ਦੇ ਵਿੱਚ ਇੱਕ ਚੌਪਾਈ ਆਉਂਦੀ ਹੈ, "ਵਿਪਰ ਧੇਨੂ ਸੁਰ ਸੰਤ ਹਿਤ ਲੀਨੇ ਹੀ ਮਨੁਜ ਅਵਤਾਰ।" ਭਗਵਾਨ ਸ਼੍ਰੀ ਰਾਮ ਜੀ ਦੇ ਬਾਰੇ ਤੁਲਸੀਦਾਸ ਜੀ ਨੇ ਦੱਸਿਆ ਆ ਵੀ ਉਹਨਾਂ ਨੇ ਵਿਪਰ, ਬ੍ਰਾਹਮਣ, ਦੇਵਤਾ, ਗਊ ਔਰ ਸੰਤ ਦੇ ਮਾਨ ਸਨਮਾਨ ਔਰ ਉਹਨਾਂ ਦੀ ਸੇਵਾ ਦੇ ਲਈ ਔਰ ਧਰਮ ਰੱਖਿਆ ਦੇ ਲਈ ਇਸ ਧਰਤੀ ਤੇ ਮਨੁਜ ਅਵਤਾਰ ਲਿਆ ਸੀ। ਜੇ ਅਸੀਂ ਭਗਵਾਨ ਰਾਮ ਜੀ ਨੂੰ ਔਰ ਕ੍ਰਿਸ਼ਨ ਜੀ ਨੂੰ ਆਪਣਾ ਆਦਰਸ਼ ਮੰਨਦੇ ਹਾਂ, ਜੇ ਉਹਨਾਂ ਦੀ ਭਗਤੀ ਕਰਨੇ ਆ ਤੇ ਆਪਣੇ ਜੀਵਨ ਵਿੱਚ ਜੇ ਗਊ ਲਈ ਕੁਛ ਨਹੀਂ ਕੀਤਾ ਤਾਂ ਉਹਨਾਂ ਦੀ ਭਗਤੀ ਜਿਹੜੀ ਹੈਗੀ ਸਾਡੀ ਪਰਿਪੂਰਨ ਨਹੀਂ ਸਮਝੀ ਜਾਏਗੀ, ਐਸਾ ਮੇਰਾ ਵਿਸ਼ਵਾਸ ਹੈ।
ਬਹੁਤ ਵਧੀਆ ਵਿਚਾਰ ਨੇ ਔਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਵੈਲ ਐਜੂਕੇਟਡ ਹੁੰਦੇ ਹੋਏ ਵੀ ਆਪਣਾ ਪਰਿਵਾਰ ਦੇ ਨਾਲ ਇੱਕ ਗਊਸ਼ਾਲਾ ਦੇ ਵਿੱਚ ਸੇਵਾ ਨਿਭਾਉਣੀ ਔਰ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਣਾ। ਔਰ ਕਿਤੇ ਨਾ ਕਿਤੇ ਦੱਸ ਦਈਏ ਕਿ ਸਰਕਾਰਾਂ ਜਿਹੜੀਆਂ, ਸਰਕਾਰਾਂ ਦੀ ਅਣਗਹਿਲੀ ਹੈ, ਜੇ ਕੋਈ ਸੈਸ ਲੈ ਜਾਂਦੇ ਆ ਤਾਂ ਕਿਤੇ ਨਾ ਕਿਤੇ ਗਊ ਦਾ ਜੋ ਪੈਸਾ ਵਾ ਉਹ ਕਿਤੇ ਨਾ ਕਿਤੇ ਗਊਸ਼ਾਲਾ ਵਿੱਚ ਕੱਢਿਆ ਜਾਵੇ। ਔਰ ਸਰਕਾਰਾਂ ਜੇ ਗੱਲ ਕਰੀਏ ਤਾਂ ਬਿਜਲੀ ਦੀ ਗੱਲ ਕਰੀਏ, ਬਿਜਲੀ ਫ੍ਰੀ ਹੈ ਇੱਥੇ?
ਹਾਂਜੀ ਜੀ, ਬਿਜਲੀ ਪਾਣੀ ਦੀ ਵਿਵਸਥਾ ਜਿਹੜੀ ਹੈਗੀ ਹੈ ਬਿਲਕੁਲ ਫ੍ਰੀ ਹੈ ਜੀ।
ਇਹ ਲੰਬੇ ਸਮੇਂ ਤੋਂ ਫ੍ਰੀ ਹੈਗੀ ਹੈ?
ਹਾਂਜੀ, ਲੰਬੇ ਸਮੇਂ ਤੋਂ, ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਵੀ ਬਿਜਲੀ ਪਾਣੀ ਦੀ ਵਿਵਸਥਾ ਫ੍ਰੀ ਹੈ ਜੀ।
ਤੇ ਬਾਕੀ ਸਰਕਾਰ ਵੱਲੋਂ ਕੋਈ ਗ੍ਰਾਂਟ ਵਗੈਰਾ ਇੱਥੇ ਆਉਂਦੀ ਹੋਵੇਗੀ?
ਨਹੀਂ, ਸਰਕਾਰ ਵੱਲੋਂ ਪਰਮਾਨੈਂਟ ਗ੍ਰਾਂਟ ਕੋਈ ਨਹੀਂ ਆਈ ਜੀ। ਜਦੋਂ ਦੀ 13-14 ਸਾਲ ਹੋ ਗਏ ਗਊਸ਼ਾਲਾ ਸ਼ੁਰੂ ਕੀਤੀ ਸੀ, ਸੈਂਟਰ ਗਵਰਨਮੈਂਟ ਵੱਲੋਂ ਸ਼ੈੱਡ ਬਣਾਉਣ ਵਾਸਤੇ ਇੱਕ ਗ੍ਰਾਂਟ ਆਈ ਸੀ ਤੇ ਪਿਛਲੇ ਚੰਨੀ ਸਰਕਾਰ ਨੇ ਸਾਰੀਆਂ ਗਊਸ਼ਾਲਾਵਾਂ ਨੂੰ ਗ੍ਰਾਂਟ ਦਾ ਜਿਹੜਾ ਹੈਗਾ ਨਾ ਪੈਸਾ ਦਿੱਤਾ ਸੀ ਤੇ ਉਹਦੇ ਨਾਲ ਫਿਰ ਅਸੀਂ ਸ਼ੈੱਡਾਂ ਬਣਾ ਲਈਆਂ, ਵੱਡੀਆਂ ਕਰ ਲਈਆਂ ਸ਼ੈੱਡਾਂ। ਇਸ ਤੋਂ ਇਲਾਵਾ ਕੋਈ ਵੀ ਪਰਮਾਨੈਂਟ ਵਿਵਸਥਾ ਸਰਕਾਰ ਦੀ ਨਹੀਂ ਹੈਗੀ।
ਗੱਲ ਕਰੀਏ ਤਾਂ ਰੈਗੂਲਰ ਸਰਕਾਰਾਂ ਇਹਨਾਂ ਵੱਲ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਗਊਆਂ ਜੋ ਹੈ ਉਹ ਰੈਗੂਲਰ ਵੱਧਦੀਆਂ ਜਾ ਰਹੀਆਂ ਨੇ, ਰੋਡ ਦੇ ਉੱਤੇ ਟਰੱਕਾਂ ਦੇ ਵਿੱਚ ਵੱਜਦੀਆਂ ਫਿਰਦੀਆਂ ਨੇ ਔਰ ਬਹੁਤ ਸਾਰੇ ਗਊਆਂ ਨਾਲ ਹਾਦਸੇ ਹੁੰਦੇ ਨੇ। ਕਈ ਇਹੋ ਜਿਹੇ ਗਊ ਜੀਵ ਨੇ ਜਿਨ੍ਹਾਂ ਦੇ ਸੱਟ ਲੱਗ ਜਾਂਦੀ ਹੈ, ਮੁੜ ਉਹ ਇਲਾਜ ਕਰਨ ਵਾਸਤੇ ਜੋ ਹੈ ਇੰਨੀ ਦੌੜ ਕੋਈ ਨਹੀਂ ਕਰਦਾ, ਹਰ ਕੋਈ ਅਣਦੇਖਿਆ ਕਰ ਦਿੰਦਾ। ਔਰ ਧੰਨਵਾਦ ਕਰਦੇ ਆ ਇਹਨਾਂ ਦਾ, ਇਹ ਗਗਨ ਜੀ ਨੇ, ਇਹ ਦੀਨਾਨਗਰ ਦੇ ਰਹਿਣ ਵਾਲੇ ਨੇ ਔਰ ਗਗਨ ਪ੍ਰਧਾਨ ਦੇ ਨਾਂ ਤੇ ਜਾਣੇ ਜਾਂਦੇ ਨੇ। ਜੇ ਗੱਲ ਕਰੀਏ ਤਾਂ ਬਜਰੰਗ ਦਲ ਦੇ ਵੀ ਲੰਬੇ ਸਮੇਂ ਤੋਂ ਵਿੱਚ ਪ੍ਰਕਿਰਿਆ ਨਿਭਾਈ ਹੈ ਇਹਨਾਂ ਨੇ। ਔਰ ਜੇ ਗੱਲ ਕਰੀਏ ਤਾਂ ਇੱਥੇ ਮੋਨੂ ਜੀ ਵੀ ਆਏ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੋਨੂ ਜੀ, ਕੀ ਕਹਿਣਾ ਚਾਹੁੰਦੇ ਹੋ ਗਗਨ ਜੀ ਬਾਰੇ, ਕਿੰਨੀ ਲੰਬੀ ਸੇਵਾ ਨਿਭਾ ਰਹੇ ਨੇ ਔਰ ਜੋ ਸ਼ਹਿਰ ਵਾਸੀ ਆ ਇਹਨਾਂ ਬਾਰੇ ਕੀ ਕਹਿ ਰਹੇ?
ਪਹਿਲੇ ਤੇ ਹਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦੀਨਾਨਗਰ ਗਊਸ਼ਾਲਾ 'ਚ ਆਏ ਹੋ। ਗਗਨ ਜੀ ਨੂੰ 13 ਸਾਲ ਹੋ ਗਏ ਆ ਜੀ ਲਗਭਗ ਗਊਸ਼ਾਲਾ ਦੀ ਸੇਵਾ ਕਰਦੇ ਹੋਏ। ਇੱਥੇ ਕਈ ਪਰਿਵਾਰ ਨਾਲ ਜੁੜੇ ਆ ਤੇ ਕਈ ਚਲੇ ਗਏ ਆ, ਪਰ ਗਗਨ ਜੀ ਇੱਕ ਇਹੋ ਜਿਹੇ ਰਹੇ ਆ ਸ਼ਖਸ ਜਿਹੜਾ ਨੇ ਕਦੀ ਵੀ ਇੱਥੋਂ ਹਿੱਲੇ ਨਹੀਂ। ਦੇਖੋ, ਇੱਕ ਸਾਈਡ ਤੇ ਸ਼ਮਸ਼ਾਨ ਘਾਟ ਆ ਤੇ ਇੱਕ ਸਾਈਡ ਤੇ ਗਊਸ਼ਾਲਾ ਵਾ। ਆਪਣਾ ਪਰਿਵਾਰ ਸਾਰਾ ਲੈ ਕੇ ਇੱਥੇ ਉਹਦੀ ਸੇਵਾ ਕਰ ਰਹੇ ਆ, ਚਾਹੇ ਮੀਂਹ ਹੋਏ, ਧੁੰਦ ਹੋਏ। 65 ਤੋਂ 60 ਗਊਆਂ ਦੇ ਵਿੱਚ ਵਿੱਚ ਹੈਗੀਆਂ ਤੇ ਇਕੱਠੇ ਇਕੱਲੇ ਹੀ ਤੂੜੀ ਪਾਉਂਦੇ ਆ, ਇਕੱਲੇ ਹੀ ਪੱਠਾ ਪਾਉਂਦੇ ਆ। ਇਹ ਨਹੀਂ ਹੈਗਾ ਕੋਈ ਬੰਦਿਸ਼ ਹੈਗੀ ਆ ਕਿ ਹਰ ਬੰਦੇ ਨੇ ਰੋਜ਼ ਆਉਣਾ ਹੀ ਆਉਣਾ। ਤੇ ਇੱਕ ਗੱਲ ਤੁਹਾਡੇ ਮਾਧਿਅਮ ਜਰੀਏ ਇੱਕ ਗੱਲ ਮੈਂ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ, ਜੇ ਕਿਸੇ ਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਦਾ ਮੌਕਾ ਨਹੀਂ ਮਿਲਿਆ, ਉਹ ਗਊਆਂ ਦੀ ਸੇਵਾ ਕਰੇ। ਇਹੀ ਆ ਮਾਤਾ ਪਿਤਾ। ਮਾਤਾ ਪਿਤਾ ਨੂੰ ਜਿਨ੍ਹਾਂ ਨੂੰ ਸੇਵਾ ਕਰਨ ਦਾ ਨਹੀਂ ਮੌਕਾ ਮਿਲਿਆ, ਗਊ ਮਾਤਾ ਹੀ ਮਾਤਾ ਪਿਤਾ ਹੈਗੀ ਜੀ। ਤੇ ਇੱਕ ਮੈਂ ਤੁਹਾਡੇ ਜਰੀਏ ਇਹ ਕਹਾਂਗਾ ਜੀ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਗਊਸ਼ਾਲਾ ਦਾ ਜਿਹੜਾ ਵੀ ਥੋੜ੍ਹਾ ਜਿਹਾ ਜੋ ਵੀ ਕੰਮ ਰਹਿ ਗਿਆ, ਜਿੱਦਾਂ ਗਗਨ ਜੀ ਨੇ ਕਿਹਾ ਕਿ 70 ਤੋਂ 80 ਰੁਪਏ ਰੋਜ਼ ਦਾ ਖਰਚਾ ਆਉਂਦਾ, ਇੰਨਾ ਵੱਡਾ ਸ਼ਹਿਰ ਆ, ਜੋ ਵੀ ਹੈਗਾ, ਕਈ ਤਰ੍ਹਾਂ ਦੇ ਬੰਦੇ ਹੈਗੇ ਆ। ਜੇ ਕੋਈ ਸ਼ਹਿਰ 'ਚੋਂ ਕੋਈ ਪਰਿਵਾਰ ਉੱਠ ਕੇ ਇਹ ਕਹਿ ਰਹੇ ਕਿ ਇੰਨੀਆਂ ਗਈਆਂ ਦਾ ਖਰਚਾ ਮੈਂ ਲੈਂਦਾ, ਕਿ 300 ਰੁਪਇਆ ਲੈਂਦਾ ਰੋਜ਼ ਦਾ ਖਰਚਾ ਜਾਂ 100 ਰੁਪਇਆ ਲੈਂਦਾ, ਤੇ ਉਹਦੇ ਨਾਲ ਕਦੀ ਵੀ ਚਾਰੇ ਦੀ ਘਾਟ ਨਹੀਂ ਆਏਗੀ।
ਬਹੁਤ ਵਧੀਆ ਵਿਚਾਰ ਨੇ। ਔਰ ਗੱਲ ਕਰੀਏ ਤਾਂ ਜੇ ਗਊਸ਼ਾਲਾ ਦੀ ਗੱਲ ਕਰੀਏ, ਗਊਆਂ ਤੁਸੀਂ ਵੇਖਿਆ ਪਠਾਨਕੋਟ ਦੇ ਵਿੱਚ, ਹਿਮਾਚਲ ਦੇ ਵਿੱਚ ਅਕਸਰ ਹੀ ਰੋਡ ਭਰੇ ਹੋਏ ਨੇ ਔਰ ਅਸੀਂ ਇਹ ਵੱਖ-ਵੱਖ ਖਬਰਾਂ ਤੇ ਜੇ ਵਿਖਾਉਂਦੇ ਰਹਿੰਦੇ ਆ। ਔਰ ਕਾਰਨ ਕੀ ਆ? ਕਾਰਨ ਇਹੀ ਹੈ ਕਿ ਸਰਕਾਰਾਂ ਜੋ ਹੈ, ਜੋ ਗਊਸ਼ਾਲਾ ਬਣੀਆਂ ਹੋਈਆਂ ਨੇ, ਕਿਤੇ ਨਾ ਕਿਤੇ ਪ੍ਰੋਪਰ ਜਿਹੜੀਆਂ ਉਹ ਡਿਟੇਲ ਦੇ ਨਾਲ ਜੋ ਉਹਨਾਂ ਨੂੰ ਪੇਮੈਂਟਾਂ ਵਾ ਜਾਂ ਉਹ ਕੋਈ ਇਹਨਾਂ ਨੂੰ ਕਿਸ਼ਤਾਂ ਪਾਉਂਦੀਆਂ ਹੋਣ, ਸਰਕਾਰਾਂ ਨੇ ਕਦੀ ਵੀ ਇਹਨਾਂ ਦਾ ਸੀਰੀਅਲ ਵਾਈਜ਼ ਵਿੱਚ ਕੋਈ ਭੁਗਤਾਨ ਨਹੀਂ ਕੀਤਾ। ਔਰ ਕਦੇ ਨਾ ਕਦੇ ਕੋਈ ਸਰਕਾਰ ਆਉਂਦੀ ਆ, ਚੰਗਾ ਮੁੱਖ ਮੰਤਰੀ ਆਉਂਦਾ ਤਾਂ ਕਿਤੇ ਉਹਦੇ ਦਿਮਾਗ ਵਿੱਚ ਜਾਂ ਉਹਦੇ ਸੁਝਾਅ ਦੇ ਵਿੱਚ ਆ ਜਾਂਦਾ ਜਾਂ ਕੋਈ ਚੰਗਾ ਸਲਾਹਕਾਰ ਕਹਿ ਦਿੰਦਾ ਕਿ ਕਿਉਂ ਨਾ ਗਊਸ਼ਾਲਾ ਦੇ ਵਿੱਚ ਥੋੜਾ ਡੋਨੇਟ ਕੀਤਾ ਜਾਵੇ, ਤਾਂ ਫਿਰ ਕਿਤੇ ਗਊਸ਼ਾਲਾ ਨੂੰ ਕੋਈ ਗ੍ਰਾਂਟ ਮਿਲਦੀ ਆ। ਔਰ ਰੈਗੂਲਰ ਜਿਹੜੀ ਆ ਕੋਈ ਗ੍ਰਾਂਟ ਨਹੀਂ ਆ। ਔਰ ਗੱਲ ਕਰੀਏ ਤਾਂ ਮੰਦਰ ਵੀ, ਮੰਦਰ ਬਹੁਤ ਸੋਹਣਾ ਬਣਾਇਆ ਗਊਸ਼ਾਲਾ ਦੇ ਅੰਦਰ। ਔਰ ਪਿਛਲੀ ਸਾਈਡ ਦੀ ਗੱਲ ਕਰੀਏ ਤਾਂ ਪਿਛਲੀ ਸਾਈਡ ਇੱਕ ਕਬਰਿਸਤਾਨ ਹੈ, ਜੋ ਦੀਨਾਨਗਰ ਸ਼ਹਿਰ ਦਾ ਮੇਨ ਕਬਰਿਸਤਾਨ ਹੈ। ਔਰ ਇੱਥੇ ਵੀ ਦੀਨਾਨਗਰ ਦੇ ਬਹੁਤ ਲੋਕ ਆਉਂਦੇ ਨੇ। ਔਰ ਪਹਿਲੇ ਤਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਗਗਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਪਰਿਵਾਰ ਸਮੇਤ ਇਹ 60-65 ਗਊਆਂ ਦੀ ਸੇਵਾ ਕਰ ਰਿਹਾ। ਨਹੀਂ ਤਾਂ ਅਸੀਂ ਬੜਾ ਕੁਝ ਹੁੰਦਾ ਵੇਖਿਆ, ਬੜੇ ਬਦਲਾਅ ਆਉਂਦੇ ਵੇਖੇ। ਬਹੁਤ ਸਾਰੇ ਲੋਕ ਨਿੱਕੀ ਨਿੱਕੀ ਗੱਲ ਤੋਂ ਵੀ ਰੁੱਸ ਕੇ ਚਲੇ ਜਾਂਦੇ ਨੇ ਔਰ ਬੜਾ ਕੁਝ ਛੱਡ ਦਿੰਦੇ ਆ। ਲੇਕਿਨ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਨਾਲ ਇਹੋ ਜਿਹੇ ਯੋਧਿਆਂ ਦਾ, ਜਿਨ੍ਹਾਂ ਨੇ ਇਸ ਗਊਸ਼ਾਲਾ ਨੂੰ ਅੱਜ ਵੀ 13 ਸਾਲ ਤੋਂ ਲੈ ਕੇ ਲਗਾਤਾਰ ਕਾਮਯਾਬੀ ਦੇ ਵਿੱਚ ਹੀ ਰੱਖਿਆ। ਔਰ ਅੱਜ ਇਤਿਹਾਸ ਗਵਾਹ ਆ ਕਿ ਦੀਨਾਨਗਰ ਦੇ ਵਿੱਚ ਇਹ ਜੋ ਗਊਸ਼ਾਲਾ ਚੱਲ ਰਹੀ ਆ ਤੇ ਇਹਨਾਂ ਦੀ ਬਦੌਲਤ ਆ। ਔਰ ਸ਼ਹਿਰ ਵਾਸੀਆਂ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰ ਦਈਏ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਜੋ ਗਊਆਂ ਸੜਕਾਂ ਦੇ ਫਿਰਨ ਤੋਂ ਬਗੈਰ ਇੱਥੇ ਆ ਜਾਣ। ਜੇ ਕਿਸੇ ਦੀ ਵੀ ਕੋਈ ਗਊ ਇੱਥੇ ਆਉਂਦੀ ਆ ਤੇ ਇਹਨਾਂ ਦਾ ਜੋ ਵੀ ਇਹਨਾਂ ਦੀ ਡਿਟੇਲ ਹੈਗੀ ਆ, ਜਿਵੇਂ ਪਰਚੀ ਕੱਟਦੇ ਨੇ, ਉਹਦੀ ਜੋ ਪ੍ਰਕਿਰਿਆ ਉਹ ਸਮਝਣ ਔਰ ਗਊ ਜਿਹੜੀ ਆ ਇੱਥੇ ਛੱਡ ਸਕਦੇ ਨੇ। ਔਰ ਜੇ ਪੱਠਾ ਚਾਰਾ ਆਪਣੇ ਕੋਲ ਵਾਧੂ ਆ ਤਾਂ ਡੋਨੇਟ ਕਰ ਸਕਦੇ ਨੇ। ਇਹ ਗਊਸ਼ਾਲਾ ਦੀਨਾਨਗਰ ਦੀਆਂ ਤਸਵੀਰਾਂ ਨੇ ਔਰ ਵੱਧ ਤੋਂ ਵੱਧ ਸਰਕਾਰਾਂ ਨੂੰ ਬੇਨਤੀ ਕਰਾਂਗੇ ਕਿ ਗਊਸ਼ਾਲਾ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।